ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ, ਆਪਾਂ ਸਾਰੇ ਜਾਣਦੇ ਹਾਂ ਕਿ T twenty world cup ਦੋ ਹਜ਼ਾਰ ਚੌਵੀ ਸ਼ੁਰੂ ਹੋ ਚੁੱਕਿਆ U S A ਦੇ ਵਿੱਚ। ਇੰਡੀਆ ਆਪਣਾ ਪਹਿਲਾ ਮੈਚ ਜਿਹੜਾ ਆਇਰਲੈਂਡ ਤੋਂ ਅੱਠ ਵਿਕਟਾਂ ਨਾਲ ਜਿੱਤ ਕੇ ਚੰਗੀ ਸ਼ੁਰੂਆਤ ਕਰ ਚੁੱਕੀ ਹੈ। ਪਰ ਬਈ, ਸਾਰਿਆਂ ਨੂੰ, ਜੋ ਜੋ ਕ੍ਰਿਕਟ ਨੂੰ ਸਮਝਦਾ, ਕ੍ਰਿਕਟ ਨੂੰ ਪਿਆਰ ਕਰਦਾ ਜਾਂ ਕ੍ਰਿਕਟ ਦੇ ਵਿੱਚ ਇੰਟਰਸਟ ਰੱਖਦਾ, ਉਹਨਾਂ ਸਾਰਿਆਂ ਨੂੰ ਮੈਨੂੰ ਲੱਗਦਾ ਜਿਹੜਾ ਬੇਸਬਰੀ ਨਾਲ ਇੰਤਜ਼ਾਰ, ਮੋਸਟ ਅਵੇਟਡ ਮੈਚ ਹੋਊਗਾ, ਉਹ ਅੱਜ ਦਾ ਮੈਚ ਹੈ ਇੰਡੀਆ ਤੇ ਪਾਕਿਸਤਾਨ ਦਾ। ਜੀ ਹਾਂ, ਸਾਰਿਆਂ ਨੂੰ ਬੇਸਬਰੀ ਨਾਲ ਇਸੇ ਮੈਚ ਦੀ ਵ- ਮਤਲਬ ਵੇਟ ਹੁੰਦੀ ਹੈ ਕਿ ਵਰਲਡ ਕੱਪ ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਮੈਚ ਹੈ ਮੋਸਟ ਅਵੇਟਡ, ਮਤਲਬ ਇਹਦੀ ਲੜਾਈ ਵਿਊਅਰਸ਼ਿਪ ਵੀ ਇਹ ਮੈਚ ਦੀ ਸਭ ਤੋਂ ਵੱਡੀ ਰੱਖੀ ਜਾਂਦੀ ਹੈ। ਇੰਨਾ ਮਤਲਬ ਇੰਟਰਸਟ ਲੋਕਾਂ ਨੂੰ ਇੰਡੀਆ ਤੇ ਪਾਕਿਸਤਾਨ ਤੋਂ ਇਲਾਵਾ ਦੂਜੀਆਂ ਕੰਟਰੀਆਂ ਦੇ ਲੋਕ ਵੀ ਬ- ਬਹੁਤ ਇੰਟਰਸਟ ਰੱਖਦੇ ਇੰਡੀਆ ਤੇ ਪਾਕਿਸਤਾਨ ਜਦੋਂ ਵਰਲਡ ਕੱਪ ਦੇ ਵਿੱਚ ਇੱਕ ਦੂਜੇ ਨਾਲ ਭਿੜਦੇ ਨੇਗੇ। ਜੀ ਹਾਂ, ਇਹ ਮੈਚ ਅੱਜ ਹੈਗਾ, ਖੇਡਿਆ ਜਾਊਗਾ ਨਿਊਯਾਰਕ ਦੇ ਵਿੱਚ। ਜਿਹੜਾ ਇ- ਇੰਡੀਆ ਜਿਹੜਾ ਇਸ ਮੈਚ ਦੇ ਵਿੱਚ ਬਾਈ ਤਕੜਾ ਲੱਗ ਰਿਹਾ, ਵਿਨ ਪਰਸੈਂਟ ਜਿਹੜੀ ਇੰਡੀਆ ਦੀ ਉਣਾਸਠ ਹੈ ਤੇ ਪਾਕਿਸਤਾਨ ਦੀ ਇਕੱਤੀ ਹੈ ਇਸ ਮੈਚ ਦੇ ਵਿੱਚ, ਕਿਉਂਕਿ ਇੰਡੀਆ ਨੂੰ ਜਿਹੜਾ ਮੋਸਟ ਜਿਹੜਾ ਐਡਵਾਂਟੇਜ ਮਿਲ ਰਿਹਾ, ਕਿਉਂਕਿ ਉਹ ਪਹਿਲਾਂ ਗਰਾ ਇਸੇ ਗਰਾਊਂਡ ਤੇ ਇੱਕ ਪ੍ਰੈਕਟਿਸ ਮੈਚ ਤੇ ਆਇਰਲੈਂਡ ਨਾਲ ਪਹਿਲਾਂ ਆਪਣਾ T twenty match ਇਸੇ ਗਰਾਊਂਡ ਤੇ ਖੇਡ ਚੁੱਕਿਆ। ਪਿੱਚ ਨੂੰ ਚ ਪਿੱਚ ਚੰਗੀ ਤਰ੍ਹਾਂ ਇੰਡੀਆ ਦੇ ਸਮਝ ਦੇ ਵਿੱਚ ਆ ਗਈ, ਗਰਾਊਂਡ ਦਾ ਸਭ ਕੁਝ, ਮਤਲਬ ਇੰਡੀਆ ਨੂੰ ਉਸ ਚੀਜ਼ ਦਾ ਐਡਵਾਂਟੇਜ ਮਿਲੂਗਾ। ਪਰ ਜਿਹੜੀ ਪਾਕਿਸਤਾਨ ਆ, ਉਹ ਇਸ ਗਰਾਊਂਡ ਤੋਂ ਹਾਲੇ ਤੱਕ ਅਣਜਾਣ ਹੈ, ਕਿਉਂਕਿ ਬਾਈ ਜਿਹੜੀ ਪਿੱਚ ਹੈਗੀ ਉਹ ਇਹ ਲਾ ਲਓ ਵੀ ਆਪਣੀ ਸਟਿੱਲ ਪਿੱਚ ਨਹੀਂ ਹੁੰਦੀ, ਮਤਲਬ ਜਿਹੜੀ ਉਹਨਾਂ ਇਹ ਲਾ ਲਓ ਮੂਵਿੰਗ ਪਿੱਚ ਹੈਗੀ, ਉਹਨੂੰ ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆਪਾਂ ਲੈ ਕੇ ਜਿਹੜੇ ਮੂਵ ਕਰ ਸਕਦੇ ਹਾਂ, ਉਸ ਪਿੱਚ ਤੇ ਇਹ ਮੈਚ ਹੋਊਗਾ। ਪਰ ਇੰਡੀਆ ਨੇ ਇੱਥੇ ਇੱਕ ਪ੍ਰੈਕਟਿਸ ਮੈਚ ਤੇ ਪਹਿਲਾਂ T twenty match ਖੇਡ ਚੁੱਕਿਆ, ਇਸ ਚੀਜ਼ ਦਾ ਐਡਵਾਂਟੇਜ ਇੰਡੀਆ ਨੂੰ ਹੋਊਗਾ। ਸ਼ਾਇਦ ਇਸੇ ਕਰਕੇ ਉਣਾਸਠ ਜਿਹੜੀ ਪਰਸੈਂਟੇਜ, ਵਿਨ ਪਰਸੈਂਟ ਇੰਡੀਆ ਦੀ ਜ਼ਿਆਦਾ ਲੱਗ ਰਹੀ ਹੈਗੀ। ਉਸ ਤੋਂ ਇਲਾਵਾ ਬਾਈ ਪਾਕਿਸਤਾਨ ਟੀਮ ਬਾਰੇ ਜੇ ਸੋਚਿਆ ਜਾਵੇ ਤਾਂ ਉਹ U S A ਤੋਂ, ਜੀ ਹਾਂ, U S A ਵਰਗੀ ਕਮਜ਼ੋਰ ਟੀਮ ਤੋਂ ਆਪਣਾ ਪਹਿਲਾ ਮੈਚ ਹਾਰ ਗਈ, ਕਿਉਂਕਿ ਪਾਕਿਸਤਾਨ ਦੇ ਵਿੱਚ ਇਸ ਸਮੇਂ ਲਾਲਾ ਬੈਟਿੰਗ ਇਸ਼ੂ ਵੀ ਚੱਲ ਰਹੇ ਨੇ, ਉਹਨਾਂ ਦਾ ਲੈਕ ਆਫ ਕੌਨਫੀਡੈਂਸ, ਕੋਈ ਕੌਨਫੀਡੈਂਸ ਨਹੀਂ ਹੈਗਾ ਬੈਟਿੰਗ ਦੇ ਵਿੱਚ, ਮਤਲਬ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿਹੜੇ ਨੰਬਰ ਤੇ ਕਿਹੜਾ ਭੱਜਣਾ। ਮੇਰੇ ਹਿਸਾਬ ਨਾਲ ਬਈ ਉਸਮਾਨ ਤੇ ਜੇ ਫਖਰ ਜ਼ਮਾਨ ਓਪਨਰ ਆਉਂਦੇ ਹਨ ਤੇ ਸੈਕੰਡ babr ajam, ਥਰਡ ਰਿਜ਼ਵਾਨ ਆਉਂਦੇ ਹਨ, ਤਾਂ ਮੇਰੇ ਹਿਸਾਬ ਨਾਲ ਪਾਕਿਸਤਾਨ ਇੱਕ ਟਫ ਮੁਕਾਬਲਾ ਇੰਡੀਆ ਨੂੰ ਦੇਊਗੀ, ਕਿਉਂਕਿ ਬੋਲਿੰਗ ਦਾ ਤਾਂ ਆਪਾਂ ਸਾਰਿਆਂ ਨੂੰ ਪਤਾ ਬਾਈ, ਨਸੀਮ ਸ਼ਾਹ, Shaheen sah Afridi ਤੇ ਅਮੀਰ ਦੀ ਤਿਕੜੀ ਆ ਜਿਹੜੀ ਬੋਲਿੰਗ ਦੇ ਵਿੱਚ ਪਾਕਿਸਤਾਨ ਦੇ ਵਿੱਚ ਮਤਲਬ ਬ- ਮੰਨੀ ਗਈ ਹੈ। ਜਿੱਦੇ ਉਹਨਾਂ ਦਾ ਆਪਣਾ ਦਿਨ ਹੋਊਗਾ, ਆਪਣਾ ਦਿਨ ਹੁੰਦਾ, ਵੱਡੀ ਤੋਂ ਵੱਡੀ ਬੈਟਿੰਗ ਨੂੰ ਮਿਲਾ ਲਾ ਢਾਹ ਕੇ ਰੱਖ ਦਿੰਦੇ ਹਨ। ਪਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਇੰਡੀਆ ਟੀਮ ਵੀ ਘੱਟ ਨਹੀਂ ਆ, ਆਪਣੇ ਟੌਪ ਤੇ ਇਸ ਸਮੇਂ ਇੰਡੀਆ ਹੈਗੀ ਹੈ, ਕਿਉਂਕਿ ਇੰਡੀਆ ਦੇ ਵਿੱਚ ਬੁਮਰਾ, ਅਰਸ਼ਦੀਪ ਤੇ ਜਿੱਥੇ ਸਿਰਾਜ ਦੀ ਖਤਰਨਾਕ ਤੇਜ਼ ਬੋਲਿੰਗ ਦੀ ਤਿ- ਅਹ ਤਿਕੜੀ ਆ, ਉੱਥੇ ਜਿਹੜਾ ਪਾਂਡਿਆ ਸੋਨੇ ਤੇ ਸੁਹਾਗੇ ਵਾਲਾ ਕੰਮ ਕਰ ਰਹੂਗਾ, ਕਿਉਂਕਿ ਪਾਂਡਿਆ ਪਿਛਲੇ ਮੈਚ ਦੇ ਵਿੱਚ ਦੇਖਿਆ ਤਿੰਨ ਵਿਕਟਾਂ ਉਹਨੇ ਕੱਢੀਆਂ ਨੇਗੀਆਂ। ਸੋ ਮੈਚ ਬਹੁਤ ਇੰਟਰਸਟ ਹੋਊਗਾ ਬਾਈ।
ਇਸ ਇੰਤਜ਼ਾਰ ਹੈ ਕਦੋਂ ਅੱਠ ਕੁ ਵੱਜਣਗੇ ਤੇ ਕਦੋਂ ਮੈਚ ਸਟਾਰਟ ਹੋਊਗਾ, ਕਿਉਂਕਿ ਜੇ ਆਪਾਂ ਰੀਸੈਂਟਲੀ ਪਿਛਲੇ ਦੋ ਵਰਲਡ ਕੱਪਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਪਾਕਿਸਤਾਨ ਨੇ ਇੰਡੀਆ ਨੂੰ ਪਹਿਲੀ ਵਾਰ ਦਸ ਵਿਕਟਾਂ ਹਾਂ ਨਾਲ, ਜੀ ਹਾਂ, ਦਸ ਵਿਕਟਾਂ ਨਾਲ ਪਹਿਲੀ ਵਾਰ ਵਰਲਡ ਕੱਪ ਦੇ ਵਿੱਚ ਇੰਡੀਆ ਨੂੰ ਪਾਕਿਸਤਾਨ ਨੇ ਹਰਾਇਆ ਸੀ। ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇੰਡੀਆ ਨੇ ਲਾ ਲਓ ਚਾਰ ਵਿਕਟਾਂ ਦੇ ਨਾਲ ਪਾਕਿਸਤਾਨ ਨੂੰ ਹਰਾਇਆ। ਉਹ ਵਿੱਚ ਸਭ ਤੋਂ ਜਿਹੜੀ ਬ੍ਰਿਲੀਅੰਟ, ਮਤਲਬ ਸਭ ਤੋਂ ਵਧੀਆ ਮੈਮਰੀ ਸੀ, ਉਹ Virat Kohli ਦੀ ਪਾਰੀ ਸੀ, ਕਿਉਂਕਿ ਪਾਕਿਸਤਾਨ ਮੈਚ ਬਿਲਕੁਲ ਚੁੱਕਿਆ ਸੀਗਾ, ਪਰ ਉੱਥੇ ਅਠਾਰਾਂ ਗੇਂਦਾਂ 'ਚ ਅਠਤਾਲੀ ਰਨ, ਅੱਠ ਗੇਂਦਾਂ ਦੇ ਵਿੱਚ ਅਠਾਈ ਰਨ, ਲੱਗ ਰਿਹਾ ਸੀ ਪਾਕਿਸਤਾਨ ਮੈਚ ਜਿੱਤ ਗਿਆ, ਪਰ ਬਈ ਉੱਥੇ ਕੋਹਲੀ ਨੇ ਕੀ ਪਾਰੀ ਖੇਡੀ, ਕੀ ਪਾਰੀ ਖੇਡੀ ਬਾਈ, ਮੈਚ ਪਾਕਿਸਤਾਨ ਦੇ ਮੂੰਹ ਚੋਂ ਕੱਢ ਕੇ ਇੰਡੀਆ ਦੀ ਝੋਲੀ ਪਾਇਆ ਸੀਗਾ। ਸੋ ਇਸੇ ਤਰ੍ਹਾਂ ਦਾ ਇੰਟਰਸਟ ਦਾ ਮੈਚ ਅੱਜ ਵੀ ਦੇਖਣ ਨੂੰ ਮਿਲੂਗਾ। ਸੋ ਜ਼ਰੂਰ ਦੱਸਣਾ ਬਾਈ ਕਮੈਂਟ ਕਰਕੇ ਕਿਹਨੂੰ ਕਿਹਨੂੰ ਇਹ ਮੈਚ ਦਾ ਇੰਤਜ਼ਾਰ ਹੈ ਤੇ ਮੈਚ ਕਿਹਨੂੰ ਕਿਹਨੂੰ, ਮਤਲਬ T twenty world cup ਦੇ ਵਿੱਚ ਮਤਲਬ ਇਹ ਕੌਣ ਕੌਣ ਚਾਹੁੰਦਾ ਕਿ ਇਸ ਵਾਰ ਇੰਡੀਆ ਜ਼ਰੂਰ T twenty world cup ਜਿਹੜਾ ਜਿੱਤ ਕੇ ਆਵੇ, ਜ਼ਰੂਰ ਜਿੱਤ ਕੇ ਆਵੇ, ਕਿਉਂਕਿ ਯਾਰ ਫਿਫਟੀ ਫਿਫਟੀ ਓਵਰ ਦੇ ਵਰਲਡ ਕੱਪ ਦੇ ਵਿੱਚ ਵੀ ਸਾਰਾ ਵਰਲਡ ਕੱਪ ਵਧੀਆ ਖੇਡੀ, ਫਾਈਨਲ ਦੇ ਵਿੱਚ ਜਾ ਕੇ ਆਸਟ੍ਰੇਲੀਆ ਦੇ ਹੱਥੋਂ ਹਾਰ ਗਈ। ਤੇ ਆਪਾਂ ਨਹੀਂ ਚਾਹੁੰਦੇ, ਕਿਉਂਕਿ ਯਾਰ rohit shrma, Virat Kohli ਆਪਣੇ ਕੈਰੀਅਰ ਦੇ ਪੀਕ 'ਤੇ ਨੇ, ਸ਼ਾਇਦ ਉਹਨਾਂ ਦਾ ਲਾਸਟ T twenty world cup ਹੋਊਗਾ, ਇਸ ਤੋਂ ਬਾਅਦ ਉਹ ਨਹੀਂ ਖੇਡਣਗੇ ਸ਼ਾਇਦ ਆਉਣ ਵਾਲੇ T twenty world cup ਤੱਕ। ਤੇ ਉਮੀਦ ਇਹੀ ਹੈ ਕਿ ਇਸ ਵਾਰ ਜ਼ਰੂਰ ਜਿੱਤੂਗੀ, ਕਿਉਂਕਿ ਇੰਡੀਆ ਪੂਰੀ ਤਕੜੀ ਲੱਗ ਰਹੀ ਹੈ ਬੋਲਿੰਗ ਦੇ ਵਿੱਚ ਵੀ ਤੇ ਬੈਟਿੰਗ ਦੇ ਵਿੱਚ ਵੀ, ਕਿਉਂਕਿ ਰਿਸ਼ਭ ਪੰਤ ਦੀ ਵਾਪਸੀ ਹੋਈ ਆ, ਘੈਂਟ ਬੰਦਾ, ਘੈਂਟ ਖੇਡਦਾ, ਮਤਲਬ ਲਾ ਲਓ ਆਉਣ ਸਾਰ ਅੱਗ ਵਰਾਉਣ ਵਾਲਾ ਬੰਦਾ ਹੈਗਾ। ਤੇ ਹੋਪ ਵਧੀਆ ਮੈਚ ਹੋਊਗਾ। ਜ਼ਰੂਰ ਦੱਸੋ ਕਮੈਂਟ ਕਰਕੇ ਕਿਹਨੂੰ ਕਿਹਨੂੰ ਇਹ ਮੈਚ ਦਾ ਇੰਤਜ਼ਾਰ ਹੈ। ਓਕੇ ਬਾਈ, thank you.